ਅੱਜ ਇਕੱਤੀ ਅਕਤੂਬਰ ਵਾਲੇ ਦਿਨ ਥਾਣਾ ਡਵੀਜਨ ਨੰਬਰ ਸੱਤ ਪੁਲਿਸ ਸਟੇਸ਼ਨ ਦੇ ਵੱਲੋਂ ਇਲਾਕਾ ਏਸੀਪੀ ਸੁਮਿਤ ਸੂਦ ਦੀ ਅਗਵਾਈ ਦੇ ਵਿੱਚ ਇੱਕ ਮੈਰਾਥਨ ਯੂਨਿਟੀ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੁਲਿਸ ਮੁਲਾਜ਼ਮਾਂ ਤੋਂ ਇਲਾਵਾ ਲੋਕਾਂ ਨੇ ਹਿੱਸਾ ਲਿਆ। ਇਹ ਮੈਰਾਥਨ ਯੂਨਿਟੀ ਦੌੜ ਥਾਣਾ ਡਵੀਜਨ ਨੰਬਰ ਸੱਤ ਤੋਂ ਸ਼ੁਰੂ ਹੋ ਕੇ ਬੀਸੀਐਮ ਸਕੂਲ ਦੇ ਸਾਹਮਣੇ ਸੈਕਟਰ ਉਨਤਾਲੀ ਦੇ ਗਲਾਡਾ ਪਾਰਕ 'ਚ ਸਮਾਪਤ ਹੋਈ ਹੈ। ਤੇ ਇਸ ਮੌਕੇ ਗੱਲਬਾਤ ਕਰਦੇ ਏਸੀਪੀ ਸੂਦ ਦਾ ਇਹ ਕਹਿਣਾ ਹੈ ਕਿ ਅੱਜ ਜੋ ਮੈਰਾਥਨ ਯੂਨਿਟੀ ਦੌੜ ਹੋਈ ਹੈ, ਉਹ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਤੇ ਇਸ ਨੂੰ ਇੱਕ ਦੇਸ਼ ਦੀ ਤਰੱਕੀ ਦਾ ਸੰਦੇਸ਼ ਦੇਣ ਦੇ ਲਈ ਸ਼ੁਰੂ ਕੀਤੀ ਗਈ ਹੈ।
ਤੁਸੀਂ ਅੱਜ ਜਿਹੜਾ ਮੈਰਾਥਨ ਦਾ ਕੀਤਾ ਆਰਗੇਨਾਈਜ਼?
ਅੱਜ ਦੇ ਦਿਵਸ ਦੇ ਉੱਤੇ ਇਕੱਤੀ ਅਕਤੂਬਰ ਨੂੰ ਆਨਰੇਬਲ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਆਈਆਂ ਸੀਗੀਆਂ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਰਨ ਫॉर ਯੂਨਿਟੀ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਜਾਵੇ, ਜਿਹਦੇ ਵਿੱਚ ਪੁਲਿਸ ਕਰਮਚਾਰੀ ਔਰ ਉਹਨਾਂ ਦੇ ਨਾਲ ਨਾਲ ਲੁਧਿਆਣਾ ਸ਼ਹਿਰ ਦੇ ਨਾਗਰਿਕ ਜਿਹੜੇ ਨੇ, ਉਹਨਾਂ ਦੀ ਪਾਰਟਿਸਿਪੇਸ਼ਨ ਕੀਤੀ ਜਾਵੇ। ਤੋ ਅੱਜ ਉਸੇ ਅ, ਜਿਹੜੀ ਲੜੀ ਦੇ ਵਿੱਚ ਅ, ਜਿਹੜਾ ਰਨ ਫॉर ਯੂਨਿਟੀ ਇਹਦਾ ਆਰਗੇਨਾਈਜ਼ ਆਰਗੇਨਾਈਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਡਿਵੀਜ਼ਨ ਨੰਬਰ ਸੱਤ ਥਾਣਾ ਤੋਂ ਲੈ ਕੇ ਅਸੀਂ ਅੱਜ ਇੱਥੇ ਬੱਤੀ ਸੈਕਟਰ ਦੇ ਵਿੱਚ ਪਾਰਕ ਜਿਹੜੀ ਹੈ ਉੱਥੇ ਤੱਕ ਆਏ ਹਾਂ ਰਨਿੰਗ ਕਰਦੇ ਹੋਏ। ਇਹਦੇ ਵਿੱਚ ਇਸ ਸੰਦੇਸ਼ ਇਹੀ ਇੱਕ ਸੰਦੇਸ਼ ਹੈ ਕਿ ਅਸੀਂ ਸਾਰੇ ਇੱਕ ਹਾਂ, ਪੁਲਿਸ ਔਰ ਪਬਲਿਕ ਦੇ ਸਹਿਯੋਗ ਨਾਲ ਅਸੀਂ ਸਾਰੇ ਇੱਕ ਹਾਂ ਔਰ ਮਿਲ ਕੇ ਅਸੀਂ ਆਪਣੇ ਭਾਰਤ ਨੂੰ, ਆਪਣੇ ਦੇਸ਼ ਨੂੰ ਬਹੁਤ ਅੱਛਾ ਨਾਮ ਦੇਵਾਂਗੇ, ਬਹੁਤ ਅੱਛੇ ਉਹਦੇ ਵਾਸਤੇ ਕੰਮ ਕਰਾਂਗੇ। ਸਾਰੇ ਰਲ ਮਿਲ ਕੇ ਅਸੀਂ ਇਸ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ।
ਸਰ, ਕਿਤੇ ਨਾ ਕਿਤੇ ਯੂਥ ਜਿਹੜਾ ਹੁਣ ਨਸ਼ਿਆਂ ਵੱਲ ਵੱਧਦਾ ਜਾ ਰਿਹਾ ਕਾਫੀ, ਜਿਹੜਾ ਪ- ਸਰਕਾਰ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ, ਪੁਲਿਸ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ ਪਬਲਿਕ ਨੂੰ?
ਇਹ ਤੇ ਬਿਲਕੁਲ ਜਿਹੜੀ ਹੈ ਤੁਸੀਂ ਗੱਲ ਕੀਤੀ ਹੈ ਕਿ ਯੂਥ ਨੂੰ ਪ੍ਰੇਰਿਤ ਕਰਨ ਵਾਸਤੇ ਹੀ ਜਿਹੜੀਆਂ ਇਹੋ ਜਿਹੇ ਆਰਗੇਨਾਈਜ਼ ਕੀਤੇ ਜਾਂਦੇ ਨੇ, ਰਨ ਫॉर ਯੂਨਿਟੀ ਜਿਸ ਤਰ੍ਹਾਂ ਕੀਤਾ ਗਿਆ, ਇਸ ਤੋਂ ਪਹਿਲਾਂ ਸਾਈਕਲ ਰੈਲੀਜ਼ ਕੀਤੀਆਂ ਗਈਆਂ ਨੇ। ਹੁਣ ਅਸੀਂ ਇੱਕ ਅ, ਨਵਾਂ ਉਪਰਾਲਾ ਵੀ ਕਰ ਰਹੇ ਹਾਂ, ਜਿਹਦੇ ਵਿੱਚ ਸਕੂਲ ਗੋਇੰਗ ਜਿਹੜੇ ਬੱਚੇ ਨੇ ਉਹਨਾਂ ਨੂੰ ਪੁਲਿਸ ਦੇ ਨਾਲ ਜੋੜਨ ਵਾਸਤੇ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੂੰ ਜਾਣਨ ਵਾਸਤੇ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦਾ ਵਿਜ਼ਿਟ ਕਰਵਾ ਕੇ, ਤਾਂ ਕਿ ਉਹ ਪੁਲਿਸ ਦੇ ਨਾਲ ਫਰੈਂਡਲੀ ਹੋਣ, ਉਹ ਪੁਲਿਸ ਤੋਂ ਡਰਨ ਨਾ ਬਲਕਿ ਫਰੈਂਡਲੀ ਹੋ ਕੇ ਸਾਡੇ ਨਾਲ ਵੀ ਸਹਿਯੋਗ ਕਰਨ, ਅਸੀਂ ਉਹਨਾਂ ਦੀਆਂ ਜੇ ਕੋਈ ਉਹਨਾਂ ਦੀਆਂ ਦਿੱਕਤਾਂ ਨੇ, ਉਹਨਾਂ ਨੂੰ ਕੋਈ ਪਰੇਸ਼ਾਨੀਆਂ ਨੇ, ਉਹਨਾਂ ਨੂੰ ਅਸੀਂ ਦੂਰ ਕਰ ਸਕੀਏ।
ਅੱਜ ਇਕੱਤੀ ਅਕਤੂਬਰ ਵਾਲੇ ਦਿਨ ਥਾਣਾ ਡਵੀਜਨ ਨੰਬਰ ਸੱਤ ਪੁਲਿਸ ਸਟੇਸ਼ਨ ਦੇ ਵੱਲੋਂ ਇਲਾਕਾ ਏਸੀਪੀ ਸੁਮਿਤ ਸੂਦ ਦੀ ਅਗਵਾਈ ਦੇ ਵਿੱਚ ਇੱਕ ਮੈਰਾਥਨ ਯੂਨਿਟੀ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੁਲਿਸ ਮੁਲਾਜ਼ਮਾਂ ਤੋਂ ਇਲਾਵਾ ਲੋਕਾਂ ਨੇ ਹਿੱਸਾ ਲਿਆ। ਇਹ ਮੈਰਾਥਨ ਯੂਨਿਟੀ ਦੌੜ ਥਾਣਾ ਡਵੀਜਨ ਨੰਬਰ ਸੱਤ ਤੋਂ ਸ਼ੁਰੂ ਹੋ ਕੇ ਬੀਸੀਐਮ ਸਕੂਲ ਦੇ ਸਾਹਮਣੇ ਸੈਕਟਰ ਉਨਤਾਲੀ ਦੇ ਗਲਾਡਾ ਪਾਰਕ 'ਚ ਸਮਾਪਤ ਹੋਈ ਹੈ। ਤੇ ਇਸ ਮੌਕੇ ਗੱਲਬਾਤ ਕਰਦੇ ਏਸੀਪੀ ਸੂਦ ਦਾ ਇਹ ਕਹਿਣਾ ਹੈ ਕਿ ਅੱਜ ਜੋ ਮੈਰਾਥਨ ਯੂਨਿਟੀ ਦੌੜ ਹੋਈ ਹੈ, ਉਹ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਤੇ ਇਸ ਨੂੰ ਇੱਕ ਦੇਸ਼ ਦੀ ਤਰੱਕੀ ਦਾ ਸੰਦੇਸ਼ ਦੇਣ ਦੇ ਲਈ ਸ਼ੁਰੂ ਕੀਤੀ ਗਈ ਹੈ।
ਤੁਸੀਂ ਅੱਜ ਜਿਹੜਾ ਮੈਰਾਥਨ ਦਾ ਕੀਤਾ ਆਰਗੇਨਾਈਜ਼?
ਅੱਜ ਦੇ ਦਿਵਸ ਦੇ ਉੱਤੇ ਇਕੱਤੀ ਅਕਤੂਬਰ ਨੂੰ ਆਨਰੇਬਲ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਆਈਆਂ ਸੀਗੀਆਂ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ ਰਨ ਫॉर ਯੂਨਿਟੀ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਜਾਵੇ, ਜਿਹਦੇ ਵਿੱਚ ਪੁਲਿਸ ਕਰਮਚਾਰੀ ਔਰ ਉਹਨਾਂ ਦੇ ਨਾਲ ਨਾਲ ਲੁਧਿਆਣਾ ਸ਼ਹਿਰ ਦੇ ਨਾਗਰਿਕ ਜਿਹੜੇ ਨੇ, ਉਹਨਾਂ ਦੀ ਪਾਰਟਿਸਿਪੇਸ਼ਨ ਕੀਤੀ ਜਾਵੇ। ਤੋ ਅੱਜ ਉਸੇ ਅ, ਜਿਹੜੀ ਲੜੀ ਦੇ ਵਿੱਚ ਅ, ਜਿਹੜਾ ਰਨ ਫॉर ਯੂਨਿਟੀ ਇਹਦਾ ਆਰਗੇਨਾਈਜ਼ ਆਰਗੇਨਾਈਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਡਿਵੀਜ਼ਨ ਨੰਬਰ ਸੱਤ ਥਾਣਾ ਤੋਂ ਲੈ ਕੇ ਅਸੀਂ ਅੱਜ ਇੱਥੇ ਬੱਤੀ ਸੈਕਟਰ ਦੇ ਵਿੱਚ ਪਾਰਕ ਜਿਹੜੀ ਹੈ ਉੱਥੇ ਤੱਕ ਆਏ ਹਾਂ ਰਨਿੰਗ ਕਰਦੇ ਹੋਏ। ਇਹਦੇ ਵਿੱਚ ਇਸ ਸੰਦੇਸ਼ ਇਹੀ ਇੱਕ ਸੰਦੇਸ਼ ਹੈ ਕਿ ਅਸੀਂ ਸਾਰੇ ਇੱਕ ਹਾਂ, ਪੁਲਿਸ ਔਰ ਪਬਲਿਕ ਦੇ ਸਹਿਯੋਗ ਨਾਲ ਅਸੀਂ ਸਾਰੇ ਇੱਕ ਹਾਂ ਔਰ ਮਿਲ ਕੇ ਅਸੀਂ ਆਪਣੇ ਭਾਰਤ ਨੂੰ, ਆਪਣੇ ਦੇਸ਼ ਨੂੰ ਬਹੁਤ ਅੱਛਾ ਨਾਮ ਦੇਵਾਂਗੇ, ਬਹੁਤ ਅੱਛੇ ਉਹਦੇ ਵਾਸਤੇ ਕੰਮ ਕਰਾਂਗੇ। ਸਾਰੇ ਰਲ ਮਿਲ ਕੇ ਅਸੀਂ ਇਸ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ।
ਸਰ, ਕਿਤੇ ਨਾ ਕਿਤੇ ਯੂਥ ਜਿਹੜਾ ਹੁਣ ਨਸ਼ਿਆਂ ਵੱਲ ਵੱਧਦਾ ਜਾ ਰਿਹਾ, ਕਾਫੀ ਜਿਹੜਾ ਪ- ਸਰਕਾਰ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ, ਪੁਲਿਸ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ ਪਬਲਿਕ ਨੂੰ?
ਇਹ ਤੇ ਬਿਲਕੁਲ ਜਿਹੜੀ ਹੈ ਤੁਸੀਂ ਗੱਲ ਕੀਤੀ ਹੈ ਕਿ ਯੂਥ ਨੂੰ ਪ੍ਰੇਰਿਤ ਕਰਨ ਵਾਸਤੇ ਹੀ ਜਿਹੜੀਆਂ ਇਹੋ ਜਿਹੇ ਆਰਗੇਨਾਈਜ਼ ਕੀਤੇ ਜਾਂਦੇ ਨੇ, ਰਨ ਫॉर ਯੂਨਿਟੀ ਜਿਸ ਤਰ੍ਹਾਂ ਕੀਤਾ ਗਿਆ, ਇਸ ਤੋਂ ਪਹਿਲਾਂ ਸਾਈਕਲ ਰੈਲੀਜ਼ ਕੀਤੀਆਂ ਗਈਆਂ ਨੇ। ਹੁਣ ਅਸੀਂ ਇੱਕ ਅ, ਨਵਾਂ ਉਪਰਾਲਾ ਵੀ ਕਰ ਰਹੇ ਹਾਂ, ਜਿਹਦੇ ਵਿੱਚ ਸਕੂਲ ਗੋਇੰਗ ਜਿਹੜੇ ਬੱਚੇ ਨੇ ਉਹਨਾਂ ਨੂੰ ਪੁਲਿਸ ਦੇ ਨਾਲ ਜੋੜਨ ਵਾਸਤੇ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੂੰ ਜਾਣਨ ਵਾਸਤੇ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦਾ ਵਿਜ਼ਿਟ ਕਰਵਾ ਕੇ, ਤਾਂ ਕਿ ਉਹ ਪੁਲਿਸ ਦੇ ਨਾਲ ਫਰੈਂਡਲੀ ਹੋਣ, ਉਹ ਪੁਲਿਸ ਤੋਂ ਡਰਨ ਨਾ ਬਲਕਿ ਫਰੈਂਡਲੀ ਹੋ ਕੇ ਸਾਡੇ ਨਾਲ ਵੀ ਸਹਿਯੋਗ ਕਰਨ, ਅਸੀਂ ਉਹਨਾਂ ਦੀਆਂ ਜੇ ਕੋਈ ਉਹਨਾਂ ਦੀਆਂ ਦਿੱਕਤਾਂ ਨੇ, ਉਹਨਾਂ ਨੂੰ ਕੋਈ ਪਰੇਸ਼ਾਨੀਆਂ ਨੇ, ਉਹਨਾਂ ਨੂੰ ਅਸੀਂ ਦੂਰ ਕਰ ਸਕੀਏ।
Audio Jungle.